ਗੱਲ ਹੁਣ ਬਟਾਲਾ ਦੀ ਕਰਨ ਜਾ ਰਹੇ ਹਾਂ, ਜਿੱਥੇ ਕਿ ਧੁੰਦ ਪੈਣ ਦੇ ਨਾਲ ਆਵਾਜਾਈ ਪ੍ਰਭਾਵਿਤ ਹੋਈ ਹੈ। ਵੱਧ ਧੁੰਦ ਪੈਣ ਤੋਂ ਬਾਅਦ ਸਬਜ਼ੀਆਂ ਤੇ ਵੀ ਅਸਰ ਵੇਖਣ ਨੂੰ ਮਿਲਿਆ, ਉੱਥੇ ਹੀ ਫਲਦਾਰ ਬੂਟੇ ਵੀ ਪ੍ਰਭਾਵਿਤ ਹੋਏ ਆ। ਧੁੰਦ ਦੇ ਕਾਰਨ ਜਿਹੜੇ ਹਾਦਸੇ ਆ, ਉਹ ਵੀ ਵਧਣ ਦਾ ਖਦਸ਼ਾ ਜਤਾਇਆ ਜਾ ਰਿਹਾ। ਬਟਾਲਾ ਤੋਂ ਸਾਡੇ ਸਹਿਯੋਗੀ ਨੇ ਇੱਕ ਰਿਪੋਰਟ ਸਾਂਝੀ ਕੀਤੀ ਹੈ ਕਿ ਕੁਝ ਅਸਰ ਹੈ ਬਟਾਲਾ ਵਿੱਚ ਧੁੰਦ ਦਾ, ਰਿਪੋਰਟ ਦਿਖਾਉਂਦੇ ਹਾਂ।
ਸ਼ਹਿਰ ਬਟਾਲਾ, ਫਰੀਦਾ, ਚੂੜੀਆਂ, ਡੇਰਾ ਬਾਬਾ ਨਾਨਕ ਸੱਦੇ ਦੀ ਗੱਲ ਕੀਤੀ ਜਾਵੇ ਤਾਂ ਜ਼ਿਆਦਾ ਧੁੰਦ ਪੈਣ ਦੇ ਕਾਰਨ ਆਵਾਜਾਈ ਜਿਹੜੀ ਬਹੁਤ ਜ਼ਿਆਦਾ ਪ੍ਰਭਾਵਿਤ ਹੋ ਰਹੀ ਹੈ। ਬੱਚੇ ਤੇ ਬਜ਼ੁਰਗਾਂ ਨੂੰ ਵੀ ਠੰਡ ਦਾ ਸਾਹਮਣਾ ਕਰਨਾ ਪੈ ਰਿਹਾ, ਕਿਉਂਕਿ ਬਹੁਤ ਜ਼ਿਆਦਾ ਸੀਤ ਪੈ ਰਹੀ ਹੈ। ਠੰਡ ਤੋਂ ਬਚਣਾ ਚਾਹੀਦਾ ਹੈ। ਜੇ ਜ਼ਿਆਦਾ ਧੁੰਦ ਪੈਂਦੀ ਆ ਤਾਂ ਇਸ ਦੇ ਨਾਲ ਕਿਸਾਨਾਂ ਦੀ ਗੱਲ ਕਰਦੇ ਹਾਂ ਤੇ ਜਿਸ ਦਾ ਕਿਸਾਨਾਂ ਨੂੰ ਇਸ ਦਾ ਜ਼ਰੂਰ ਬੈਨੀਫਿਟ ਮਿਲ ਰਿਹਾ ਵਾ, ਕਣਕ ਦੀ, ਖਾਸ ਕਰਕੇ ਕਣਕ ਦੀ ਖੇਤੀ ਨੂੰ। ਜੇ ਸਬਜ਼ੀਆਂ ਦੀ ਗੱਲ ਕਰਦੇ ਹਾਂ ਤੇ ਸਬਜ਼ੀਆਂ ਦਾ ਇਹਦੇ ਨਾਲ ਬਹੁਤ ਜ਼ਿਆਦਾ ਜਿਹੜਾ ਨੁਕਸਾਨ ਹੋ ਰਿਹਾ ਤੇ ਸਬਜ਼ੀਆਂ ਦਾ ਨੁਕਸਾਨ ਹੋਣ ਦੇ ਨਾਲ ਮਹਿੰਗਾਈ ਵੀ ਵਧੇਗੀ, ਕਿਉਂਕਿ ਸਬਜ਼ੀ ਘਟੇਗੀ ਤਾਂ ਮਹਿੰਗਾਈ ਦੀ ਆਟੋਮੈਟਿਕ ਵਧੇਗੀ। ਜੇ ਆਪਾਂ ਬਜ਼ੁਰਗਾਂ ਤੇ ਬੱਚਿਆਂ ਦੀ ਗੱਲ ਕਰਦੇ ਹਾਂ ਤੇ ਜ਼ਿਆਦਾ ਠੰਡ ਪੈਣ ਦੇ ਨਾਲ ਛਾਤੀ ਰੁਕ ਸਕਦੀ ਆ ਤੇ ਇਸ ਕਰਕੇ ਸਾਰਿਆਂ ਨੂੰ ਹੀ ਇਹਨਾਂ ਠੰਡ ਤੋਂ ਬਚਣਾ ਚਾਹੀਦਾ। ਜਿੰਨੀ ਦੇਰ ਤੱਕ ਮੀਂਹ ਨਹੀਂ ਪਏਗਾ, ਓਨਾ ਚਿਰ ਦੇਰ ਤੱਕ ਜਿਹੜਾ ਮੌਸਮ ਹੈ ਇਹ ਸਾਫ਼ ਹੋਣ ਦੀ ਕੋਈ ਸੰਭਾਵਨਾ ਨਹੀਂ।
ਜ਼ਿਆਦਾ ਠੰਡ ਪੈਣ ਕਰਕੇ ਬੱਚੇ ਬਹੁਤ ਬਿਮਾਰ ਹੋਏ ਨੇ। ਲੋਕਾਂ ਨੂੰ ਬੜੀਆਂ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਣ ਡਿਆ ਤੇ ਇਹਦੇ ਕਰਕੇ ਲੋਕੀ ਆਪਣੇ ਕੰਮਕਾਜ ਤੋਂ ਵਿਹਲੇ ਬੈਠੇ ਨੇ।
ਧੁੰਦ ਕਰਕੇ ਇੰਨੀ ਮੁਸ਼ਕਲ ਹੈਗੀ ਹੈ ਕਿ ਆਵਾਜਾਈ ਦੀ ਵੀ ਬੜੀ ਮੁਸ਼ਕਲ ਹੈ, ਆਉਣਾ ਜਾਣਾ ਵੀ ਬੜੀ ਦਿੱਕਤ ਆਉਣ ਡਈ ਹੈ। ਕਿਤੇ ਮਤਲਬ ਰੱਬ ਨਾ ਕਰੇ, ਜਿੰਨੀ ਕੁ ਧੁੰਦ ਪੈਣ ਡਈ ਹੈ, ਕਿਤੇ ਮਤਲਬ ਐਕਸੀਡੈਂਟ ਹੋ ਸਕਦਾ, ਕੁਝ ਵੀ ਹੋ ਸਕਦਾ। ਵੇਖੋ ਹੁਣ ਕਿੰਨੇ ਚਾਂਸ ਹੋਣ ਡਏ ਨੇ, ਧੁੰਦ ਕਾਰਨ ਹੀ ਹੋਣ ਡਏ ਨੇ। ਇਸ ਕਰਕੇ ਮਹਾਰਾਜ ਸੱਚੇ ਪਾਤਸ਼ਾਹ ਕਿਰਪਾ ਕਰੇ ਕਿ।